ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਬਈ ਆਪਾਂ ਮੱਕੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਬਈ ਜਿਹੜਾ ਅੱਜ ਦਾ ਰੇਟ ਰਿਹਾ ਬਈ ਹਜ਼ਾਰ ਰੁਪਏ ਤੋਂ ਲੈ ਕੇ ਤੇਰਾਂ ਸੌ ਨੱਬੇ ਰੁਪਈਆ ਤੱਕ ਐਚ ਕੁਆਲਿਟੀ ਰਹੀ ਹੈ। ਐਚ ਪਲੱਸ ਕੁਆਲਿਟੀ ਰਹੀ ਹੈ ਚੌਦਾਂ ਸੌ ਰੁਪਏ ਤੋਂ ਲੈ ਕੇ ਸੋਲਾਂ ਸੌ ਤੇ ਅੱਸੀ ਰੁਪਈਆ ਤੱਕ। ਉਸ ਤੋਂ ਬਾਅਦ ਜੇ ਸੁੱਕੀ ਮੱਕੀ ਦੀ ਗੱਲ ਕਰੀਏ, ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ ਅਠਾਰਾਂ ਸੌ ਤੋਂ ਲੈ ਕੇ ਬਾਈ ਸੌ ਤੇ ਵੀਹ ਰੁਪਈਆ ਤੱਕ ਅੱਜ ਸੁੱਕੀ ਮੱਕੀ ਸੇਲ ਹੋਈ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਬਈ ਹਾਲ ਦੀ ਘੜੀ ਇਹੀ ਟ੍ਰੈਂਡ ਬਰਕਰਾਰ ਰਹੂਗਾ, ਕਿਉਂਕਿ ਡਿਮਾਂਡ ਹੈਗੀ ਹੈ ਪਰ ਕੁਆਲਿਟੀ ਦੇ ਉੱਤੇ ਥੋੜ੍ਹਾ ਜਿਹਾ ਨਿਰਭਰ ਕਰੀ ਜਾਂਦਾ, ਕਿਉਂਕਿ ਹਾਲ ਦੀ ਘੜੀ ਆਵਕ ਵੱਧ ਹੈ। ਹੁਣ ਗੱਲ ਕਰਦੇ ਹਾਂ ਬਾਸਮਤੀ ਦੀ। ਬਾਸਮਤੀ ਦੇ ਵਿੱਚ ਬਈ ਪੰਦਰਾਂ ਸੌ ਨੌ ਦਾ ਰੇਟ ਚੱਲ ਰਿਹਾ। ਉਹਦੇ ਵਿੱਚ ਕਰਨਾਲ ਮੰਡੀ ਰਹੀ ਹੈ ਉਨੱਤੀ ਸੌ ਪੱਚੀ ਰੁਪਏ ਜੀ, ਨਰੇਲਾ ਮੰਡੀ ਰਹੀ ਹੈ ਤਿੰਨ ਹਜ਼ਾਰ ਤੇ ਪੰਦਰਾਂ ਰੁਪਏ, ਜਹਾਂਗੀਰਾਬਾਦ ਰਹੀ ਹੈ ਸਾਢੇ ਉਨੱਤੀ ਸੌ ਅਤੇ ਲਾਡਵਾ ਰਹੀ ਹੈ ਅਠਾਈ ਸੌ ਅਤੇ ਇਕਿਆਸੀ ਰੁਪਏ ਬਾਈ। ਇਹਦੇ ਵਿੱਚ ਨਵੇਂ ਝੋਨੇ ਦੀ ਆਵਕ ਹੋਈ ਹੈ ਜੀ, ਜਿਹੜੀ ਸੱਠੀ ਲੱਗਦੀ ਹੈ ਪੰਦਰਾਂ ਸੌ ਨੌ, ਉਹਦੀ ਆਵਕ ਹੈ ਇਹ। ਬਾਕੀ ਜੇ ਆਪਾਂ ਗੱਲ ਕਰੀਏ ਸਤਾਰਾਂ ਅਠਾਰਾਂ ਦੀ, ਸਤਾਰਾਂ ਅਠਾਰਾਂ ਜਿਹੜਾ ਪੁਰਾਣਾ ਚੱਲ ਰਿਹਾ ਉਹ ਇਕੱਤੀ ਸੌ ਰੁਪਈਏ ਤੋਂ ਲੈ ਕੇ ਬਾਈ ਚੌਂਤੀ ਸੌ ਅਤੇ ਵੀਹ ਕੁ ਰੁਪਈਆਂ ਤੱਕ ਉਹ ਪੁਰਾਣਾ ਚੱਲ ਰਿਹਾ। ਹੁਣ ਇਸ ਤੋਂ ਬਾਅਦ ਗੱਲ ਕਰਾਂ ਕਣਕ ਦੇ ਰੇਟਾਂ ਦੀ, ਅਤੇ ਕਣਕ ਦੇ ਰੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਿੱਲੀ ਮੰਡੀ ਦੀ। ਦਿੱਲੀ ਮੰਡੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਬਈ ਸਿਰਾ ਰਿਹਾ ਸਤਾਈ ਸੌ ਅਤੇ ਚਾਲੀ ਰੁਪਈਏ। ਉਸ ਤੋਂ ਬਾਅਦ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਖੰਨਾ ਮੰਡੀ 'ਚ ਰਿਹਾ ਅਠਾਈ ਛੱਬੀ ਸੌ ਅਤੇ ਪੱਚੀ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਅੰਮ੍ਰਿਤਸਰ ਮੰਡੀ ਛੱਬੀ ਸੌ ਅਤੇ ਚਾਲੀ ਰੁਪਈਏ ਬਾਈ। ਫਿਰ ਆਉਂਦੀ ਹੈ ਪਾਤੜਾਂ ਮੰਡੀ ਛੱਬੀ ਸੌ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਮੁਕਤਸਰ ਮੰਡੀ ਪੱਚੀ ਸੌ ਅਤੇ ਅੱਸੀ ਰੁਪਈਏ। ਫਿਰ ਆਉਂਦੀ ਹੈ ਜੀ ਕੋਟਕਪੂਰਾ ਮੰਡੀ ਪੱਚੀ ਸੌ ਅਤੇ ਸੱਠ ਰੁਪਈਏ। ਫਿਰ ਆਉਂਦੀ ਹੈ ਰਾਜਕੋਟ ਮੰਡੀ ਚੌਵੀ ਸੌ ਤੋਂ ਲੈ ਕੇ ਉਨੱਤੀ ਸੌ ਰੁਪਈਏ ਜੀ। ਜਲਗਾਮ ਮੰਡੀ ਸਾਢੇ ਸਤਾਈ ਸੌ ਰੁਪਈਏ। ਪਟਨਾ ਮੰਡੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਦੇ ਵਿੱਚ ਰਿਹਾ ਜੀ। ਫਿਰ ਗੱਲ ਕਰਦੇ ਹਾਂ ਆਪਾਂ ਸਰ੍ਹੋਂ ਦੇ ਰੇਟਾਂ ਦੀ, ਜਿਹਦੇ ਵਿੱਚ ਜੈਪੁਰ ਮੰਡੀ ਰਹੀ ਹੈ ਇਕਹੱਤਰ ਸੌ ਪੱਚੀ ਰੁਪਈਏ ਬਾਈ, ਭਰਤਪੁਰ ਮੰਡੀ ਹੈ ਛਿਆਹਠ ਸੌ ਇਕਾਨਵੇਂ, ਦਿੱਲੀ ਮੰਡੀ ਰਹੀ ਹੈ ਅਠਾਹਠ ਸੌ ਜੀ, ਬਰਵਾਲਾ ਮੰਡੀ ਰਹੀ ਹੈ ਤਰੇਹਠ ਸੌ ਅਤੇ ਪੰਜਾਹ ਰੁਪਈਏ ਜੀ। ਓਵਰਆਲ ਜੇ ਆਪਾਂ ਪੰਜਾਬ ਦੀ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੀ ਖਰੀਦ ਹੋਈ ਹੈ ਬਈ ਸਾਢੇ ਕੁ ਛਿਆਹਠ ਸੌ ਰੁਪਈਏ ਦੇ ਅੱਜ ਸਰ੍ਹੋਂ ਦੀ ਖਰੀਦ ਹੋਈ ਹੈ ਪੰਜਾਬ ਦੀਆਂ ਮੰਡੀਆਂ ਦੇ ਵਿੱਚ, ਅਤੇ ਐਵਰੇਜ ਰੇਟ ਰਿਹਾ ਪੈਂਹਠ ਸੌ ਰੁਪਈਏ। ਚਾਹੇ ਪੰਜਾਬ ਦੀ ਕੋਈ ਮੰਡੀ ਚੈੱਕ ਕਰ ਲਓ, ਉਹਦੇ ਵਿੱਚ ਸੌ ਪੰਜਾਹ ਦਾ ਵੱਟਾ ਹੋ ਸਕਦਾ, ਪਰ ਇਸ ਤੋਂ ਜ਼ਿਆਦਾ ਦਾ ਨਹੀਂ। ਜੇ ਆਪਾਂ ਹੁਣ ਦਿੱਲੀ ਦੇ ਵਿੱਚ ਗੱਲ ਕਰੀਏ, ਦਿੱਲੀ ਦੇ ਵਿੱਚ ਅਠਾਹਠ ਸੌ ਰੁਪਈਏ ਰਹੀ ਹੈ, ਪੰਜਾਹ ਰੁਪਈਆਂ ਦੀ ਇੱਥੇ ਮੰਦੀ ਵੇਖਣ ਨੂੰ ਮਿਲੀ ਹੈ। ਇਸੇ ਤਰ੍ਹਾਂ ਜੇ ਇਹਦੇ ਤੋਂ ਆਪਾਂ ਨੋਟ ਕਰੀਏ ਹਰਿਆਣੇ ਦੀਆਂ ਮੰਡੀਆਂ, ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਵੀ ਜਿਹੜੀ ਕੰਡੀਸ਼ਨ ਦੇ ਹਿਸਾਬ ਦੇ ਨਾਲ ਬਈ ਸਾਢੇ ਕੁ ਛਿਆਹਠ ਸੌ 'ਤੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਖਰੀਦ ਹੋਈ ਹੈ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬਈ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਰੇਟ ਰਹੇ ਆ ਬਈ ਪੰਜ ਹਜ਼ਾਰ ਰੁਪਈਏ ਤੋਂ ਲੈ ਕੇ ਬਹੱਤਰ ਸੌ ਅਤੇ ਪੰਜਾਹ ਰੁਪਈਆਂ ਤੱਕ ਰਹੇ ਆ। ਇਹ ਰਹੇ ਆ ਦਿੱਲੀ ਮੰਡੀ ਦੇ ਵਿੱਚ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਅੱਜ ਦਾ ਸਿਰਾ ਗਿਆ ਬਈ ਬਹੱਤਰ ਸੌ ਰੁਪਈਏ।
ਉਹ ਜਗਰਾਉਂ ਮੰਡੀ ਦੇ ਵਿੱਚ ਗਿਆ। ਇੱਕ ਦੋ ਢੇਰੀਆਂ ਲੱਗੀਆਂ, ਪਰ ਓਵਰਆਲ ਰੇਟ ਰਿਹਾ ਅਠਾਹਠ ਸੌ ਰੁਪਈਏ, ਅਠਾਹਠ ਸੌ, ਸਾਢੇ ਛਿਆਹਠ ਸੌ ਐਵਰੇਜ ਰੇਟ ਚੱਲਿਆ ਸਾਰੀਆਂ ਮੰਡੀਆਂ ਦੇ ਵਿੱਚ। ਇਹੀ ਹਾਲ ਜਿਵੇਂ ਹੁਣ ਕਾਲਿਆਂ ਵਾਲੀ ਮੰਡੀ ਹੋਈ, ਪਾਤੜਾਂ ਮੰਡੀ ਹੋਈ, ਸਮਾਣਾ ਹੋਈ, ਨਾਭਾ ਹੋਈ, ਸਾਰੀਆਂ ਦੇ ਵਿੱਚ ਇਹੀ ਰੇਟ ਰਹੇ ਆ।